ਥੈਂਕ ਯੂ ਤਾਂ ਕਰ ਲਉਣੀ ਮੈਂ ਵੀ ਇਹ ਸੁਣਤਾ ਹਾਂ ਆਹ ਆਪਾਂ ਫਾਸਟ ਕਰ ਲਓ ਜੀ ਅੱਜ ਦੋਨੋਂ ਭਾਜੀ ਬੋਲ ਆ ਜੀ ਪਹਿਲੀ ਪ੍ਰਸਨ ਸੁਖਿੰਦਰ ਚੰਦ ਸਰ 9 ਸਾਲ ਦੀ ਪਹਿਲੀ ਕਿਸੇ ਉੱਤੇ ਹੀ ਕਰਨੀ ਤੇ ਹੁਣ ਥੱਲੇ ਕਰਾਂਗੇ ਕੈਮਰਾ ਸਿੱਧਾ ਦੇਖੋ ਜੀ ਲਓ ਜੋ ਸਰ ਇਕ ਲੋਕ ਤੇ ਨਿ ਸਮਿਟਰੀ ਚ ਖੋਲ ਜੋ ਯਾਰ ਇੱਕ ਮਿੰਟ ਖਿਲਾ ਅ ਆਪ ਸਭ ਦਾ ਇੱਥੇ ਅਮਰਸਰ ਦਿਹਾਤੀ ਪੁਲਿਸ ਐਸਐਸਪੀ ਆਫਿਸ ਸਭ ਦਾ ਸਭ ਨੂੰ ਜੀ ਆਇਆਂ ਸਭ ਦਾ ਨਿੱਘਾ ਸਵਾਗਤ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੈਂਸ ਹੈ ਅ ਅਮਰਸਰ ਦਿਹਾਤੀ ਪੁਲਿਸ ਵੱਲੋਂ ਦੋ ਬਾਕ-ਬਾਕ ਕੇਸਾਂ ਦੇ ਵਿੱਚ ਨਸ਼ੇ ਦੀ ਜੋ ਸਮਗਰੀ ਹੈ ਉਹਦੀ ਜਿਹੜੀ ਰਿਕਵਰੀ ਹੋਈ ਹੈ ਪਲੱਸ ਜੋ ਅਕਿਊਜ਼ਡ ਫੜੇ ਨੇ ਉਹਨਾਂ ਦੀ ਬਰੀਫਿੰਗ ਲਈ ਇੱਥੇ ਕੀਤੀ ਜਾ ਰਹੀ ਹੈ ਸਭ ਤੋਂ ਪਹਿਲਾਂ ਪਹਿਲਾ ਕੇਸ ਜਿਹੜਾ ਹੈ ਅਜਨਾਲੇ ਥਾਣੇ ਦਾ ਹੈ ਜਿੱਥੇ ਅਜਨਾਲਾ ਥਾਣਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕੀ ਦੋ ਦੋਸ਼ੀ ਸੀ ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਇਹ ਦੋਨੋਂ ਦੋਸ਼ੀ ਜੋ ਹੈ ਇੱਕ ਮੋਟਰਸਾਈਕਲ ਤੇ ਇੱਕ ਪਿੱਠੂ ਬੈਗ ਸੁਮੇਤ ਜਾਰੇਸੀ ਜਦੋਂ ਪੁਲਿਸ ਪਾਰਟੀ ਵੱਲੋਂ ਸ਼ੱਕ ਦੀ ਬਨਾਤੇ ਇਹਨਾਂ ਨੂੰ ਰੋਕਣ ਲਈ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ ਉਸ ਤੋਂ ਬਾਅਦ ਇਹਨਾਂ ਨੂੰ ਚੇਜ਼ ਕਰਕੇ ਪ੍ਰੋਪਰ ਰੋਕਿਆ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਇਹ ਰਿਕਵਰੀ ਜਿਹੜੀ ਹੈ ਨਾਕੇ ਤੇ ਹੋਈ ਹੈ ਇਸ ਦੇ ਵਿੱਚ ਜੋ ਇਹ ਦੋ ਵਿਅਕਤੀ ਸੀ ਹਰਮਨ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਬਾਬਾ ਬਕਾਲਾ ਤੇ ਇਸ ਦੇ ਨਾਲ ਜਿਹੜਾ ਇਸ ਦਾ ਜਿਹੜਾ ਸਾਥੀ ਸੀ ਚਮਸ਼ੇਰ ਸਿੰਘ ਉਰਫ ਖੇਰਾ ਪੁੱਤਰ ਕੁਲਵਿੰਦਰ ਸਿੰਘ ਇਹ ਦੋ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਸਨ ਪਿੱਠੂ ਬੈਗ ਦੇ ਵਿੱਚ ਜੋ ਨਸ਼ੇ ਦੀ ਖੇਪ ਸੀ ਉਹ ਬਰਾਮਦ ਹੋਈ ਹੈ ਜੋ ਇਹ ਨਸ਼ੇ ਦੀ ਖੇਪ ਹੈ ਇਹ ਕਰੀਬਨ 2 ਕਿਲੋ ਤੇ 16 ਗ੍ਰਾਮ ਸਮੇਤ ਜਿਹੜਾ ਹੈ ਪੈਕਿੰਗ ਮਟੀਰੀਅਲ ਜੋ ਕਿ 150 ਗ੍ਰਾਮ ਦੇ ਕਰੀਬਨ ਸੀ ਉਹਦੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਇੱਕ ਲੱਖ 40000 ਦੇ ਕਰੀਬ ਜਿਹੜੀ ਹੈ ਡਰਗ ਮਨੀ ਉਹ ਵੀ ਨਾ ਤੋਂ ਬਰਾਮਦ ਹੋਈ ਹੈ ਸੋ ਇਸ ਤਰੀਕੇ ਨਾਲ ਇਸ ਇਸ ਕੇਸ ਦੇ ਵਿੱਚ थाना ਜਨਾਲਾ ਵੱਲੋਂ 2 ਕਿਲੋ 16 ਗ੍ਰਾਮ ਹੈਰੋਇਨ ਦੀ ਰਿਕਵਰੀ ਮੋਟਰਸਾਈਕਲ ਦੀ ਰਿਕਵਰੀ ਤੇ ਨਾਲ ਹੀ ਡਰਗ ਮਨੀ 140000 ਦੇ ਕਰੀਬ ਉਹਦੀ ਰਿਕਵਰੀ ਹੋਈ ਹੈ ਜੋ ਇਸ ਦਾ ਸਾਥੀ ਸ਼ਮਸ਼ੇਰ ਸਿੰਘ ਸੀ ਜੋ ਪਰਜੰਤ کامیاب ਰਿਹਾ ਸਾਡੀ ਪੁਲਿਸ ਪਾਰਟੀ ਲੱਗੀ ਹੋਈ ਹੈ ਜਲਦੀ ਉਹਨੂੰ ਵੀ ਕਾਬੂ ਕਰ ਲਿਆ ਜਾਏ ਇਸ ਤੋਂ ਇਲਾਵਾ ਦੂਜੇ ਕੇਸ ਦੇ ਵਿੱਚ ਥਾਣਾ ਮਹਿਤਾ ਵੱਲੋਂ ਅ 1 ਕਿਲੋ ਤਕਰੀਬਨ 600 ਗ੍ਰਾਮ ਦੇ ਕਰੀਬਨ ਜੜੀ ਹੈ ਓਪੀਅਮ ਅਫੀਮ ਦੀ ਰਿਕਵਰੀ ਹੋਈ ਹੈ ਇਹਨਾਂ ਨੇ ਬੜੇ ਹੀ ਪ੍ਰੋਫੈਸ਼ਨਲ ਢੰਗ ਦੇ ਨਾਲ ਜਿਹੜਾ ਹੈ ਇਸ ਜਿਹੜਾ ਹੈ ਰਿਕਵਰੀ ਨੂੰ ਜਿਹੜਾ ਹੈ ਕੀਤਾ ਹੈ ਨਾਕੇ ਤੇ ਵਾਇਸ ਤੁਹਾਨੂੰ ਪਤਾ ਹੈ ਵਾਇਸ ਦੀ ਮਦਦ ਦੇ ਨਾਲ ਜੋ ਹੈ ਡਰਾਈਵਰ ਤੇ ਜਿਹੜਾ ਵਿਅਕਤੀ ਸੀ ਉਹਨੂੰ ਜਿਹੜਾ ਹੈ ਪਾਇਸ ਨੂੰ ਚੈੱਕ ਕੀਤਾ ਗਿਆ ਉਸਦੇ ਤੁਸੀਂ ਇਹ ਪ੍ਰੈਸ ਨੋਟ 'ਚ ਵੀ ਦੇਖੋਗੇ ਤਿੰਨ ਮੁਕਦਮੇ ਆਲਰੇਡੀ ਦਰਜ ਨੇ ਸੋ ਜਦੋਂ ਇਹ ਸ਼ੱਕ ਹੋਇਆ ਤੇ ਇਹਨੂੰ ਜਿਹੜਾ ਹੈ ਗੱਡੀ ਸਾਈਡ ਤੇ ਲਾ ਕੇ ਇਹਦੀ ਥੋਰੋਲੀ ਜਿਹੜੀ ਹੈ ਚੈਕਿੰਗ ਕੀਤੀ ਗਈ ਪਹਿਲਾਂ ਤਾਂ ਕੁਝ ਮਿਲਿਆ ਨਹੀਂ ਪਰ ਜਦੋਂ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਤੇ ਜਿਹੜਾ ਡੈਸ਼ਬੋਰਡ ਹੈ ਉਹਦੇ ਵਿੱਚ ਜਿਹੜੀ ਕੈਵਿਟੀ ਬਣੀ ਹੋਈ ਸੀ ਜਿਹਦੇ ਵਿੱਚ ਉਹ ਸਾਰੀ ਹਫੀਮ ਜਿਹੜੀ ਹੈ ਉਤੋਂ ਇਹ ਬਰਾਮਦ ਹੋਈ ਸੋ ਇਸ ਤਰੀਕੇ ਨਾਲ ਬੜਾ ਵਧੀਆ ਇਹਨਾਂ ਨੇ ਪਾਇਸ ਐਪ ਜਿਹੜੀ ਪੰਜਾਬ ਪੁਲਿਸ ਵੱਲੋਂ ਡਿਵੈਲਪ ਕੀਤੀ ਗਈ ਹੈ ਜਿਹਦੇ ਵਿੱਚ ਕੀ ਦੋਸ਼ੀ ਉਹਨਾਂ ਦਾ ਜਿਹੜਾ ਜਿਹੜਾ ਉਹਨਾਂ ਦਾ ਹਿਸਟਰੀ ਹੁੰਦੀ ਹੈ ਉਹਨਾਂ ਤੇ ਕਿੰਨੇ ਪਰਚੇ ਦਰਜ ਨੇ ਉਸ ਐਪ ਦੀ ਮਦਦ ਦੇ ਨਾਲ ਜਿਹੜਾ ਹੈ ਇਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਸੋ ਇਸ ਤਰੀਕੇ ਨਾਲ ਅਮਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹੈਰੋਨ ਤੇ ਅਫੀਮ ਦੀ ਰਿਕਵਰੀ ਸਮੇਤ ਦੋ ਵਿਅਕਤੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਨਾਲ ਇਹ ਚੀਜ਼ ਤੋਂ ਜਿਹੜਾ ਹਰਮਨ ਪੜਿਆ ਗਿਆ ਕਿ ਦੋ ਦੋਸ਼ੀ ਹੋਰ ਦੇ ਨਾਲ ਵੀ ਲੱਗਦਾ ਹੈ ਲੱਗਦਾ ਕਿ ਇਹ YouTube ਆਈ ਉਸਾਰੇ ਕਰਦੇ ਆਂਦੀ ਮੂਵਮੈਂਟ ਜੀ ਬਿਲਕੁਲ ਜੀ ਜਿਹੜੀ ਸਾਡੀ ਪ੍ਰੀਲੀਮਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੀ ਵੀ ਡਰੋਨ ਅਧਰਾਹੀ ਕਨਸਾਈਨਮੈਂਟਸ ਆਉਂਦੀਆਂ ਨੇ ਇਹ ਇਹ ਉਹਨਾਂ ਨੂੰ ਰਿਟ੍ਰੀਵ ਕਰਨ ਜਿਹੜੀ ਹੈ ਜਾਂਦੇ ਸੀ ਕਿਉਂਕਿ ਤੁਸੀਂ ਦੇਖੋਗੇ ਇਹਨਾਂ ਦਾ ਰਿਹੈਸ਼ੀ ਜਿਹੜਾ ਥਾਣਾ ਹੈ ਬਾਬਾ ਬਕਾਲਾ ਚ ਤੋਂ ਬਾਬਾ ਬਕਾਲਾ ਤੇ ਅਜਨਾਲਾ ਵਿੱਚ ਕਾਫੀ ਦੂਰੀ ਹੈ ਤੇ ਅਜਨਾਲਾ ਉੱਥੇ ਜਿਸ ਤਰੀਕੇ ਦੇ ਨਾਲ ਇਹ ਉੱਥੇ ਮੂਵਮੈਂਟ ਸੀ ਤੇ ਐਸ ਐਚਓ ਸਾਹਿਬ ਇਹਨਾਂ ਦੀ ਟੀਮ ਨੇ ਬੜੀ ਮਸਤੀ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਰੋਕਿਆ ਹੈ ਚੱਕ ਦੀ ਨਾ ਤੇ ਉਹਨਾਂ ਚੈਕਿੰਗ ਹੋਈ ਹੈ ਤੇ ਉਹਨਾਂ ਤੋਂ ਹੀ ਡਰਗ ਦੀ ਰਿਕਵਰੀ ਹੋਈ ਹੈ ਸੋ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਵੀ ਆਇਆ ਕਿ ਇਹ ਡਰੋਨ ਦੀ ਮਦਦ ਨਾਲ ਜਿਹੜੀ ਹੈ ਇਹ ਕੇਬ ਜਿਹੜੀ ਹੈ ਤਾਰ ਤੋਂ ਤਾਰੋਂ ਪਾਰਲੀਏ ਮੰਗੋਂਦੇ ਸਰ ਮੇਰੇ ਬੌਡੇ ਕੀ ਨੇ ਸੋ ਇਹ ਕਰਾਸ ਹੋ ਗਈ ਜਿਹੜੀ ਬਾਈਨੈਕ ਬੌਂਡ ਦੀ ਸੀਰੀਜ਼ ਕਰਾਸ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਹੈ ਡਰੋਨ ਮੂਵਮੈਂਟ ਦੁਬਾਰਾ ਜਿਹੜੀ ਹੈ ਉਹ ਹਾਈਲਾਈਟ ਹੋਣੀ ਸ਼ੁਰੂ ਹੋਈ ਹੈ ਤੇ ਸਾਡੀਆਂ ਜਿਹੜੀਆਂ ਪਾਰਟੀਆਂ ਨੇ ਜਿਵੇਂ ਅਸੀਂ ਸੈਕੰਡ ਲਾਈਨ ਆਫ ਡਿਫੈਂਸ 'ਚ ਹਾਂ ਤੇ ਉਸ ਤੋਂ ਬਾਅਦ ਜਿਹੜਾ ਬੀਐਸਐਫ ਦੇ ਨਾਲ ਸਾਡੇ ਜੁਆਇੰਟ ਨਾਕੇ ਲੱਗ ਰਹੇ ਨੇ ਤੇ ਅਸੀਂ ਉਹ ਨਾਕਾਂ ਨੂੰ ਜਿਹੜਾ ਹੈ ਸ਼ਿਫਟਿੰਗ ਨਾਲ ਤੇ ਨੰਬਰ ਆਫ ਨਾਕਾ ਜਿਹੜੇ ਇਨਕਰੀਜ਼ ਵੀ ਕਰ ਰਹੇ ਹਾਂ ਡਿਊ ਟੂ ਵਿంటర్ ਸੀਜ਼ਨ ਤੇ ਇਸ ਦੇ ਜਿੰਨੇ ਵੀ ਹੁਣ ਜਿਹੜੇ ਤੁਸੀਂ ਦੇਖੋਗੇ ਰਿਜ਼ਰਵ ਜਿਹੜੇ ਆਉਣੇ ਵੀ ਸ਼ੁਰੂ ਹੋਏ ਨੇ ਕਾਫੀ ਜਿਹੜੀ ਖੇਪ ਜਿਹੜੀ ਹੈਗੀ ਆ ਜਿਹੜੀ ਅਬੈਂਡੰਟ ਵੀ ਸਾਨੂੰ ਖੇਤਾਂ ਦੇ ਵਿੱਚ ਉਹ ਮਿਲ ਰਹੀ ਹੈ ਤੇ ਜੁਆਇੰਟ ਅਸੀਂ ਸਰਚ ਆਪਰੇਸ਼ਨ ਕਰਕੇ ਬੀਐਸਐਫ ਦੇ ਨਾਲ ਉਹਨਾਂ ਦੀ ਰਿਕਵਰੀ ਵੀ ਹੋਈ ਹੈ ਤੇ ਇਸੇ ਤਰੀਕੇ ਨਾਲ ਇਹ ਸਰਚ ਆਪਰੇਸ਼ਨ ਜਿਹੜੇ ਐਨ ਨੀਅਰ ਫਿਊਚਰ ਵੀ ਚੱਲਦੇ ਰਹਿਣ। ਸਰ ਜਿਹੜਾ ਮੋਬਾਈਲ ਫੋਨ ਮਿਲਿਆ ਵਾ ਉਸ ਤੇ ਕੋਈ ਜਾਂਚ ਕੀਤੀ ਜਾਦੀ ਹੈ। ਕੋਈ ਨੰਬਰ ਹੈ ਉਹ ਦਰ ਦੇ ਕਿ ਤੇ ਲਿਖਣਾ ਤਾਂ ਦਸਾਏ ਖੁਦ ਭੇਜਣਾ। ਦੇਖੋ ਜੀ ਇਹ ਸਾਰਾ ਜਿਹੜਾ ਹੈ ਟੈਕਨੀਕਲ ਇਨਵੈਸਟੀਗੇਸ਼ਨ ਤੇ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਆਇਆ ਉਹ ਇਹ ਹੈ ਕਿ ਇਹ ਵਿਅਕਤੀ ਜਿਹੜੇ ਹੈ ਡਰੋਨ ਤੋਂ ਜਿਹੜੀ ਕੇਪ ਆਉਂਦੀ ਹੈ ਉਹਨੂੰ ਰੀਟਰੀਵ ਕਰਕੇ ਅੱਗੇ ਫਰਦਰ ਜਿਹੜਾ ਹੈ ਵੇਚਣ ਦਾ ਕੰਮ ਕਰਦੇ। ਜਿੱਥੋਂ ਤੱਕ ਇਹਦੀ ਟੈਕਨੀਕਲ ਮੋਬਾਈਲ ਫੋਰੈਂਸਿਕਸ ਦੀ ਗੱਲ ਹੈ ਉਸ ਇਹ ਇਸ ਚੀਜ਼ ਨੂੰ ਕਰਨ ਜਾ ਰਹੇ ਆ ਤੇ ਇਹ ਅਸੀਂ ਲੈਬ ਵੀ ਭੇਜ ਦਿੱਤੀ ਸਰ ਕਰਕੇ ਕੀ ਹੈ ਸਰ ਬੈਕਗਰਾਉਂਡ ਕੀ ਹੈ ਇਹ ਦੋ ਦੋਨੋ ਬੇਸਿਕਲੀ ਜਿਹੜਾ ਹੈ ਇਹ ਦੇਖੋਗੇ ਜਿਹੜੇ ਨੌਜਵਾਨ ਨੇ ਜਿਹੜਾ ਇੱਕ ਵਿਅਕਤੀ ਜਿਹੜੀ ਹਰਮਨ ਦੀ ਗ੍ਰফতারੀ ਹੋਈ ਹੈ ਇਹ ਦੇਲੀ ਆਪਣੀ 20s ਦੇ ਵਿੱਚ ਹੈ ਤੇ ਅਨਐਮਪਲੋਇਡ ਨੇ ਤੇ ਇਹਨਾਂ ਜਿਵੇਂ ਅਨਐਮਪਲੋਇਡ ਯੂਥ ਹੈ ਜਿਵੇਂ ਪਹਿਲਾਂ ਵੀ ਅਸੀਂ ਗੱਲ ਕੀਤੀ ਹੈ ਉਹਨਾਂ ਨੂੰ ਇਲਿਊਰ ਕਰਕੇ ਉਹਨਾਂ ਨੂੰ ਥੋੜੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਇਹ ਟ੍ਰਾਂਸਪੋਰਟੇਸ਼ਨ ਦਾ ਕੰਮ ਵੀ ਕਰਵਾਇਆ ਜਾਂਦਾ ਉਹਨਾਂ ਨੂੰ ਇਹ ਦੇ ਕੇ ਫਰਦਰ ਅਗੇ ਸੈਲਿੰਗ ਜਿਹੜੀ ਹੈ ਸੇਲ ਦਾ ਕੰਮ ਉਹ ਵੀ ਕਰਵਾਇਆ ਜਾਂਦਾ ਐਲਾਈਵਰਮੈਂਟ ਕਿਸ ਚੀਜ਼ ਦੀ ਐਲਾਈਵਰਮੈਂਟ ਪੈਸੇ ਐਸੇ ਦੇ ਕੇ ਇਹਨਾਂ ਤੋਂ ਟ੍ਰਾਂਸਪੋਰਟੇਸ਼ਨ ਦਾ ਕੰਮ ਜਿਹੜਾ ਹੈ ਇਹ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਰਖਵਾਉਣਾ ਲੈਂਡਮਾਰਕਸ ਤੇ ਇਹਨਾਂ ਨੂੰ ਪਹੁੰਚਾਉਣਾ ਜੋ ਵੀ ਇਹਨਾਂ ਦਾ ਇਨਸਟਰਕਸ਼ਨਸ ਹੁੰਦੇ ਉਹਨਾਂ ਨੂੰ ਫਾਲੋ ਕਰਨਾ ਇਹਨਾਂ ਚੀਜ਼ਾਂ ਵੱਲ ਇਹਨਾਂ ਨੂੰ ਜਿਹੜਾ ਹੈ ਇਹ ਪੈਸੇ ਦੇ ਕੇ ਇਹਨਾਂ ਨੂੰ ਇਨਪ੍ਰੇਟ ਕਰਦਾ ਸਰ ਕਈ ਵਾਰ ਇਸ ਤਰ੍ਹਾਂ ਹੀ ਗੱਲਾਂ ਆਈਆਂ ਕਿ ਬਾਹਰ ਵਿਦੇਸ਼ ਤੇ ਜ਼ਿੰਦਗੀ ਗੱਲ ਕਈ ਵਾਰ ਗੌਰਨਮੈਂਟ ਅ ਇਹ ਇਹ ਗੱਲਾਂ ਬਿਲਕੁਲ ਹੈਗੀਆਂ ਨੇ ਜਿੱਥੇ ਕੋਈ ਵਿਅਕਤੀ ਜਿਹੜਾ ਹੈ ਕੋਈ ਚੰਗਾ ਬਾਹਰ ਜਾਣ ਦਾ ਇੱਛੂ ਹੈ ਤੇ ਉਹ ਪੈਸੇ ਲਾ ਸਕਦਾ ਹੈ ਤੇ ਥੋੜੇ ਬਹੁਤ ਪੈਸੇ ਦੀ ਹੋਰ ਉਹਨੂੰ ਲੋਡ ਹੁੰਦੀ ਹੈ ਉਹਨੂੰ ਲੋਰ ਵੀ ਕਰਿਆ ਜਾਂਦਾ ਹੈ ਇਹ ਅਸੀਂ ਤੈਨੂੰ ਬਾਹਰ ਭੇਜ ਦਾਂਗੇ ਤੇ ਤੈਨੂੰ ਅਸੀਂ ਸੈਟਲ ਕਰ ਦਾਂਗੇ ਉਸ ਤਰੀਕੇ ਦੀ ਅਲੋਟਮੈਂਟ ਹੀ ਕਈ ਕੇਸਸ ਦੇ ਵਿੱਚ ਅਸੀਂ ਜਿੱਥੇ ਇਨਵੈਸਟੀਗੇਸ਼ਨ ਕੀਤੀ ਹੈ ਉੱਤੇ ਸਾਹਮਣੇ ਆਈ ਤੇ ਕਾਫੀ ਬਟਿਕ ਹੋਗੀ ਪਹਿਲੇ ਇਹਨਾਂ ਦੇ ਕੋਈ ਪਰਚੇ ਨਹੀਂ ਹੈ ਤੇ ਇਹਨਾਂ ਦੇ ਡਾਕੂਮੈਂਟਸ ਦਾ ਕਾਫੀ ਔਖਾ ਹੁੰਦਾ ਜੀ ਬਿਲਕੁਲ ਜੀ ਇਹ ਜਿਵੇਂ ਨਾਕਾਬੰਦੀ ਤੇ ਇਹ ਵਿਅਕਤੀ ਜਿਹੜੇ ਹੈ ਗ੍ਰਫਤਾਰ ਹੋਏ ਨੇ ਕਈ ਜਗ੍ਹਾ ਤੋਂ ਇਹ ਬਚ ਜਾਂਦੇ ਨੇ ਅ ਜਿਵੇਂ ਚੈਕਿੰਗ ਦੇ ਦੌਰਾਨ ਕਿਉਂਕਿ ਇਹ ਜਿਹੜਾ ਇਹ ਹੈਰੋਇਨ ਦੀ ਰਿਕਵਰੀ ਜਾਂ ਇਸਤਰੀ ਕਦੀ ਮੂਵਮੈਂਟ ਕਰਦੇ ਨੇ ਡਰਗ ਲੈ ਕੇ ਇਹ ਆਮ ਰਸਤੇਆਂ ਨੂੰ ਕਈ ਵਾਰ ਨਹੀਂ ਫਾਲੋ ਕਰਦੇ ਇਹ ਜਿਹੜੇ ਅਨਕਨਵੈਨਸ਼ਨਲ ਜਿਹੜੇ ਤਰੀਕੇ ਹੁੰਦੇ ਆ ਉਹਨਾਂ ਰਾਹੀਂ ਤੇ ਜਿਹੜੇ ਆਪਣੇ ਕੱਚੇ ਰਾਹ ਨੇ ਉਹਨਾਂ ਰਾਹੀਂ ਜਿਹੜੇ ਹੈ ਇਹ ਆਪਣੇ ਟਰੈਵਲਿੰਗ ਇਹ ਕਰਦੇ ਨੇ ਸਰ ਪੈਸੇ ਪੈਸੇ ਜਿਹੜੇ ਸੀ 1.5 ਇਸ ਸੇਲ ਦਾ ਕਿੱਥੇ ਕਿਸੀ ਕੋਈ ਪ੍ਰਤੀਦਰ ਕਰਨ ਦੇ ਦਿੱਤੇ ਦੇਖੋ ਜੀ ਹਲੇ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਇਹਨਾਂ ਵੱਲੋਂ ਜਿਹੜਾ ਹੈ ਇਹ ਪੈਸੇ ਹੋਰ ਕਿਤੇ ਖਰੀਦਣ ਵਾਸਤੇ ਅਗਲੀ ਖੇਪ ਜਿਹੜੀ ਰਿਕਵਰ ਕਰਨ ਵਾਸਤੇ ਉਹਦੇ ਵਿੱਚ ਵੀ ਵਰਤੇ ਜਾਂਦੇ ਸਰ ਹਰਮਨ ਦੇ ਕਲਾਬ ਇਸ ਦੇ ਵਿੱਚ ਇਹ ਡੇਟ ਜਾ ਸਕਦੀ ਹੈ ਸਾਰੀ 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 ਚੀਜ਼ ਚੱਲਦੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੋਰ ਵੀ ਇਹਨਾਂ ਦੇ ਲਿੰਕਸ ਤੋਂ ਬੰਦੇ ਚਾਹੇ ਜੀ ਬਿਲਕੁਲ ਜੀ ਬਿਲਕੁਲ ਜੀ ਕਿਉਂਕਿ ਇਹ ਦੋ ਇਕੱਲੇ ਆਈਸੋਲੇਟਡ ਨਹੀਂ ਕੰਮ ਕਰ ਰਹੇ ਇਹਨਾਂ ਦੇ ਨਾਲ ਜਿਹੜੇ ਲਿੰਕਡ ਅਪ ਬੰਦੇ ਨੇ ਐਸੋਸੀਏਟਡ ਨੇ ਅਸੀਂ ਉਹਨਾਂ ਦੀ ਵੀ ਲਿਸਟ ਬਣਾ ਰ ਅਜਨਾਲਾ ਸੈਕਟਰ ਕਿੰਨਾ ਚੈਲੈਂਜਿੰਗ ਹੈ ਕਿਉਂਕਿ ਲਗਾਤਾਰ ਸਾਡੇ ਕੋਲ ਉੱਥੇ ਰਿਕਵਰੀ ਕੀਤੀਆਂ ਜਾ ਰਹੀਆਂ ਨੇ ਬਟ ਉਹਦੇ ਵਿੱਚ ਜਿਹੜਾ ਹੈ ਕਾਫੀ ਮੂਵਮੈਂਟ ਵੀ ਉਦਰ ਵੱਗੀ ਜੀ ਬਿਲਕੁਲ ਜੀ ਇਹ ਹਮੇਸ਼ਾ ਤੋਂ ਅਜਨਾਲਾ ਜਿਹੜਾ ਸੈਕਟਰ ਹੈ ਉਹ ਸੁਰਖੀਆਂ 'ਚ ਰਿਹਾ ਕਿਉਂਕਿ ਟਾਰੋਪਾ ਡਰੋਨ ਦੀ ਐਕਟੀਵਿਟੀ ਤੇ ਸਮਗਲਿੰਗ ਜਿਹੜੀ ਹੈ ਸ਼ੁਰੂ ਤੋਂ ਇੱਥੇ ਚੈਲੰਜ ਲਿਆ ਜਿਵੇਂ ਪਹਿਲਾਂ ਦੱਸਿਆ ਕਿ ਸਾਡੀ ਬੀਐਸਐਫ ਦੇ ਨਾਲ ਜਿਹੜੇ ਜੁਆਇੰਟ ਪੈਟ੍ਰੋਲਿੰਗਸ ਨੇ ਨਾਕਾਬੰਦੀ ਹੈ ਉਹ ਇਨਕਰੀਜ਼ ਹੋਈ ਹੈ ਨੰਬਰ ਆਫ ਨਾਕਾ ਜਿਹੜੇ ਹੈ ਉਹ ਵੀ ਅਸੀਂ ਇਨਕਰੀਜ਼ ਕੀਤੇ ਹੈ ਤੇ ਉਸੇ ਦੇ ਹੀ ਰਿਜ਼ਲਟ ਦੇ ਜਿਹੜੇ ਇਹ ਸਾਡੇ ਸਾਹਮਣੇ ਜਿਹੜੀ ਆਇਓ ਅਬੈਂਡਨਡ ਮਿਲੀ ਕੇਪ ਹੋਵੇ ਚਾਹੇ ਉਹ ਰਿਕਵਰਡ ਤੇ ਬੰਦੇ ਫੜੇ ਹੋਣ ਇਹ ਸਾਰਾ ਉਸੇ ਦਾ ਨਤੀਜਾ ਹੈ ਕਿ ਸਾਡੇ ਅਸੀਂ ਜਿਹੜਾ ਪ੍ਰੈਸ਼ਰ ਬਿਲਡ ਅਪ ਕੀਤਾ ਹੋਰ ਕਰੇ ਰਿਕਵਰੀ ਦੀ ਹੁੰਦੀ ਹੈ ਤਾਂ ਸਭ ਤੋਂ ਵੱਧ ਰਹੀ ਹੈ ਹੋਰ ਵੀ ਇਦੇ ਵਿੱਚ ਸਾਡੀ ਬੈਕਵਰਡ ਤੇ ਫਾਰਵਰਡ ਦੋਨੋਂ ਲਿੰਕ ਜਿਸ ਤੇ ਕੰਮ ਕਰ ਰਹੇ ਆ ਕਿ ਕਿ ਇਥੇ ਇਹਨਾਂ ਨੇ ਜਿਹੜੀ ਖੇਪ ਜਿਹੜੀ ਹੈ ਅੱਗੇ ਫਾਦਰ ਜਿਹੜਾ ਹੈ ਸਮਾਲ ਕੁਆਂਟੀਟੀ ਦੇ ਵਿੱਚ ਸੇਲ ਕਰਨੀ ਸੀ ਉਸ ਤੋਂ ਇਲਾਵਾ ਕਿਹੜੇ ਵਿਅਕਤੀ ਤੋਂ ਇਹਨਾਂ ਨੇ ਡੀਪੀਪੀਆ ਜਾਂ ਕਿਹੜੇ ਸਮਗਲਰਸ ਦੇ ਨਾਲ ਇਹਨਾਂ ਦੇ ਤੱਤ ਵਿੱਚ ਜਿਹੜੇ ਅਕਰੋਸ ਦਾ ਬਾਰਡਰ ਇਹ ਤੱਤ ਵਿੱਚ ਸਨ ਜਾਂ ਲੋਕਲ ਇਹਨਾਂ ਦਾ ਕੀ ਨੈਟਵਰਕ ਸੀ ਉਹ ਸਾਰਾ ਅਸੀਂ ਜਿਹੜਾ ਹੈ ਕੰਗਾ ਓਕੇ ਥੈਂਕ ਯੂ ਸਰ